ਗੁਰੂ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀਓ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Chapter ਦੇ ਆਪ ਜੀ ਸਰਵਣ ਕਰ ਰਹੇ ਹੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ ਇਤਿਹਾਸ ਦੀ ਗਾਥਾ। ਪਿਛਲੇ ਅਧਿਆਏ ਦੇ ਵਿੱਚ ਅਸੀਂ ਆਪ ਜੀ ਨਾਲ ਸਾਂਝ ਪਾਈ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਭਾਈ ਰਘੁਪਤ ਜੀ ਦੀ ਬੇਨਤੀ ਉੱਤੇ ਖੇਮਕਰਨ ਨਗਰ ਵਿੱਚ ਪਹੁੰਚੇ ਤੇ ਉੱਥੇ ਆਪ ਜੀ ਨੇ ਭਾਈ ਚੈਨ ਜੀ, ਭਾਈ ਧਿੰਗਾਨਾ ਜੀ ਅਤੇ ਭਾਈ ਰਘੁਪਤ ਜੀ ਨੂੰ ਗੁਰਮਤਿ ਦ੍ਰਿੜ ਕਰਵਾਈ, ਉਹਨਾਂ ਤੇ ਬਖਸ਼ਿਸ਼ਾਂ ਕੀਤੀਆਂ। ਜਦੋਂ ਪਾਤਸ਼ਾਹ ਜੀ ਇਸ ਨਗਰ ਤੋਂ ਚੱਲਣ ਲੱਗੇ ਤੇ ਭਾਈ ਰਘੁਪਤ ਜੀ ਨੇ ਇੱਕ ਬਹੁਤ ਹੀ ਸੁੰਦਰ ਘੋੜਾ ਗੁਰੂ ਪਾਤਸ਼ਾਹ ਜੀ ਨੂੰ ਭੇਟ ਕੀਤਾ, ਜਿਸ ਦੀ ਸਵਾਰੀ ਕਰਕੇ ਹੁਣ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਅਗਲੇ ਨਗਰ ਵੱਲ ਚਾਲੇ ਪਾਏ ਨੇ ਗੁਰਮਤਿ ਦ੍ਰਿੜ ਕਰਵਾਉਣ ਵਾਸਤੇ, ਸਿੱਖੀ ਦੇ ਪ੍ਰਚਾਰ ਕਰਨ ਵਾਸਤੇ। ਸੋ ਗੁਰੂ ਸਵਾਰਿਓ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਖੇਮ ਕਰਨ ਤੋਂ ਚੱਲ ਕੇ ਪਿੰਡ ਭੈਣੀ ਪਹੁੰਚੇ ਨੇ। ਇਸ ਨਗਰ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਤੋਂ ਪਹਿਲਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਵੀ ਚਰਨ ਪਏ ਸਨ। ਇਤਿਹਾਸ ਮੁਤਾਬਕ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਜਦੋਂ ਪ੍ਰਚਾਰਕ ਦੌਰਿਆਂ ਤੇ ਨਿਕਲੇ ਨੇ, ਸਾਰੀ ਸੰਗਤ ਨੂੰ ਤਾਰਦਿਆਂ ਹੋਇਆਂ ਭੈਣੀ ਵਿਖੇ ਪਹੁੰਚੇ ਨੇ ਤੇ ਭੈਣੀ ਵਿਖੇ ਉਸ ਪਿੰਡ ਦੇ ਚੌਧਰੀ ਭਾਈ ਦਾਨਾ ਸੰਧੂ ਜੀ ਦੇ ਘਰ ਵਿਖੇ ਆਪ ਜੀ ਨੇ ਚਰਨ ਪਾਏ ਨੇ। ਸੋ ਪਾਤਸ਼ਾਹ ਜੀ ਨੂੰ ਜਦੋਂ ਉਸ ਸਮੇਂ ਚੌਧਰੀ ਦੇ ਪਰਿਵਾਰ ਨੇ ਭੋਜਨ ਨੂੰ ਛਕਣ ਵਾਸਤੇ ਬੇਨਤੀ ਕੀਤੀ ਤਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਉਸ ਸਮੇਂ ਕਿਹਾ ਕਿ ਬਹੁਤ ਹੀ ਜਲਦੀ ਜੇਕਰ ਕੁਛ ਪਕਾ ਕੇ ਲਿਆ ਸਕਦੇ ਹੋ ਤਾਂ ਤੁਸੀਂ ਸਾਨੂੰ ਦੇ ਦੇਵੋ। ਉਸ ਸਮੇਂ ਦਾਨਾ ਸੰਧੂ ਜੀ ਦੇ ਘਰ ਦੇ ਵਿੱਚ ਕੋਈ ਸਬਜ਼ੀ ਭਾਜੀ ਨਹੀਂ ਸੀ ਬਣੀ ਹੋਈ। ਜਦੋਂ ਉਹਨਾਂ ਨੇ ਆਪਣੇ ਘਰ ਵਾਲੇ ਮਾਈ ਸੁੱਖਾਂ ਜੀ ਨੂੰ ਗੁਰੂ ਪਾਤਸ਼ਾਹ ਜੀ ਵਾਸਤੇ ਪ੍ਰਸ਼ਾਦਾ ਤਿਆਰ ਕਰਨ ਵਾਸਤੇ ਕਿਹਾ ਤਾਂ ਮਾਈ ਸੁੱਖਾਂ ਜੀ ਨੇ ਉਸ ਸਮੇਂ ਫਿਰ ਪ੍ਰਸ਼ਾਦੇ ਪਕਾ ਕੇ ਤੇ ਉਹਨਾਂ ਦੇ ਵਿੱਚ ਦੇਸੀ ਘਿਓ ਤੇ ਸ਼ੱਕਰ ਪਾ ਕੇ ਚੂਰੀ ਕੁੱਟ ਕੇ ਪਾਤਸ਼ਾਹ ਜੀ ਨੂੰ ਦੁੱਧ ਦੇ ਨਾਲ ਭੇਟ ਕੀਤੀ ਹੈ। ਕਿਉਂਕਿ ਮਾਤਾ ਸੁੱਖਾ ਜੀ ਜਾਂ ਮਾਈ ਸੁੱਖਾ ਜੀ, ਉਹਨਾਂ ਦੇ ਮਨ ਦੇ ਵਿੱਚ ਆਇਆ ਕਿ ਸਬਜ਼ੀ ਭਾਜੀ ਬਣਾਉਂਦਿਆਂ ਦੇਰ ਜ਼ਿਆਦਾ ਹੋ ਜਾਵੇਗੀ, ਕੀ ਪਤਾ ਗੁਰੂ ਪਾਤਸ਼ਾਹ ਜੀ ਨੂੰ ਕਿੰਨੀ ਕੁ ਭੁੱਖ ਲੱਗੀ ਹੈ, ਇਸ ਕਰਕੇ ਉਹ ਜਲਦੀ ਜਲਦੀ ਪ੍ਰਸ਼ਾਦੇ ਪਕਾ ਕੇ ਤੇ ਉਹਨਾਂ ਦੀ ਚੂਰੀ ਕੁੱਟ ਕੇ ਦੇਸੀ ਘਿਓ ਤੇ ਸ਼ੱਕਰ ਪਾ ਕੇ ਦੁੱਧ ਦੇ ਨਾਲ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਭੇਟ ਕੀਤੀ ਹੈ। ਸੋ ਗੁਰੂ ਸਵਾਰਿਓ, ਉਹਨਾਂ ਇਲਾਕਿਆਂ ਦੇ ਵਿੱਚ ਇਸ ਚੂਰੀ ਨੂੰ ਉਸ ਸਮੇਂ ਚੋਲਾ ਕਿਹਾ ਜਾਂਦਾ ਸੀ। ਆਮ ਕਰਕੇ ਜਦੋਂ ਤੰਦੂਰ ਦੇ ਉੱਤੇ ਪ੍ਰਸ਼ਾਦੇ ਲਾਏ ਜਾਂਦੇ ਸਨ ਤਾਂ ਉਹਨਾਂ ਗਰਮ-ਗਰਮ ਪ੍ਰਸ਼ਾਦਿਆਂ ਨੂੰ ਗਰਮ ਘਿਓ ਦੇ ਵਿੱਚ, ਦੇਸੀ ਘਿਓ ਦੇ ਵਿੱਚ ਜਦੋਂ ਡੁਬੋ ਕੇ ਤਾਂ ਉਹ ਪ੍ਰਸ਼ਾਦੇ ਤਿਆਰ ਕੀਤੇ ਜਾਂਦੇ ਸੀ, ਤਾਂ ਉਸ ਨੂੰ ਚੋਗਾ ਕੱਢਣਾ ਕਿਹਾ ਜਾਂਦਾ ਸੀ ਤੇ ਚੂਰੀ ਨੂੰ ਚੋਲਾ। ਜਦੋਂ ਮਾਈ ਸੁੱਖਾ ਨੇ ਇਹ ਚੂਰੀ ਭੇਟ ਕੀਤੀ ਹੈ, ਪਾਤਸ਼ਾਹ ਜੀ ਨੇ ਚੂਰੀ ਛਕਦਿਆਂ ਹੀ ਬਚਨ ਕੀਤਾ ਹੈ, ਮਾਈ ਸੁੱਖਾ ਜੀ, ਤੁਸੀਂ ਚੋਲਾ ਬਹੁਤ ਸਵਾਦਲਾ ਬਣਾ ਕੇ ਲਿਆਏ ਹੋ, ਗੁਰੂ ਪਾਤਸ਼ਾਹ ਜੀ ਹਮੇਸ਼ਾ ਤੁਹਾਡੇ ਉੱਤੇ ਬਖਸ਼ਿਸ਼ ਕਰਦੇ ਰਹਿਣਗੇ, ਤੁਹਾਡੇ ਪਰਿਵਾਰ ਵਿੱਚ ਹਮੇਸ਼ਾ ਖੁਸ਼ੀਆਂ ਰਹਿਣਗੀਆਂ, ਸੁੱਖ ਵਰਤਣਗੇ। ਪਾਤਸ਼ਾਹ ਜੀ ਨੇ ਉਸ ਸਮੇਂ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਉੱਥੇ Gurbani ਦੀ ਤੁਕ ਜਿਹੜੀ ਹੈ ਉਹ ਉਚਾਰਨ ਕੀਤੀ ਹੈ, ਜੋ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਪਾਤਸ਼ਾਹ ਜੀ ਨੇ ਸ਼ਬਦ ਉਚਾਰਨ ਕੀਤਾ ਹੈ, ਹਰ ਧਨ ਸੰਚਣ ਹਰ ਨਾਮ ਭੋਜਨ, ਇਹ ਨਾਨਕ ਕੀਨੋ ਚੋਲਾ। ਸੋ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਯਾਦ ਵਿੱਚ ਇਸ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਤੇ ਉੱਥੇ ਅੱਜ ਤੱਕ ਇਹ Gurbani ਦਾ ਸ਼ਬਦ ਰੋਜ਼ਾਨਾ ਅੰਮ੍ਰਿਤ ਵੇਲੇ ਪੜ੍ਹਿਆ ਜਾਂਦਾ ਹੈ। ਪਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜਦੋਂ ਇਸ ਨਗਰ ਦੇ ਵਿੱਚ ਪਹੁੰਚੇ ਨੇ ਤਾਂ ਉਹ ਇੱਥੇ ਭਾਈ ਹੀਰਾ ਬਾਢੀ ਜੀ ਦੇ ਘਰ ਗਏ ਨੇ। ਬਾਢੀ ਦਾ ਮਤਲਬ ਹੈ ਵੱਢਣ ਵਾਲਾ। ਆਮ ਕਰਕੇ ਇਹਨਾਂ ਇਲਾਕਿਆਂ ਦੇ ਵਿੱਚ ਬਾਢੀ ਭਾਵ ਕਿ ਤਰਖਾਨ ਨੂੰ ਕਿਹਾ ਜਾਂਦਾ ਸੀ। ਸਿੱਖ Itihas ਦੇ ਵਿੱਚ ਹੋਰ ਵੀ ਨਾਮ ਦੇ ਨੇ, ਜਿਸ ਤਰ੍ਹਾਂ ਭਾਈ ਝੰਡਾ ਬਾਢੀ ਜਾਂ ਭਾਈ ਸੰਗਤੀਆ ਬਾਢੀ। ਇਸੇ ਤਰ੍ਹਾਂ ਭਾਈ ਹੀਰਾ ਬਾਢੀ ਜੀ ਦੇ ਘਰ ਵਿਖੇ ਗੁਰੂ ਪਾਤਸ਼ਾਹ ਜੀ ਪਹੁੰਚੇ ਨੇ। ਭਾਈ ਹੀਰਾ ਬਾਢੀ ਜੀ ਨੇ ਪਾਤਸ਼ਾਹ ਜੀ ਦੀ ਬਹੁਤ ਸੇਵਾ ਕੀਤੀ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਇੱਕ ਦਿਨ ਬੇਨਤੀ ਕੀਤੀ ਹੈ ਭਾਈ ਹੀਰਾ ਬਾਢੀ ਜੀ ਨੇ ਕਿ ਪਾਤਸ਼ਾਹ ਜੀ, ਮੈਂ ਤਰਖਾਣਾ ਕੰਮ ਕਰਦਾ ਹਾਂ ਤੇ ਤਰਖਾਣਾ ਕੰਮ ਕਰਨ ਵਾਲੇ ਦਾ ਜੋ ਰੋਜ਼ ਦੀ ਕਿਰਤ ਹੈ, ਜੋ ਉਹਦੇ ਕਰਮ ਨੇ, ਉਹ ਕਈ ਵਾਰ ਲੱਕੜ ਨੂੰ ਪਾੜਦਾ ਵੀ ਹੈ, ਲੱਕੜ ਨੂੰ ਵੱਢਦਾ ਵੀ ਹੈ ਤੇ ਪਾਤਸ਼ਾਹ ਜੀ ਉਹਨੂੰ ਵੱਖ-ਵੱਖ ਆਕਾਰ ਦੇ ਕੇ ਫਿਰ ਜੋੜਦਾ ਵੀ ਹੈ। ਪਾਤਸ਼ਾਹ ਜੀ, ਜਦੋਂ ਮੈਂ ਆਪਣੇ ਕਿਰਤ ਕਰਦਾ ਹਾਂ ਤੇ ਤੁਸੀਂ ਮੇਰੇ ਤੇ ਇਹ ਬਖਸ਼ਿਸ਼ ਕਰੋ, ਕਿਰਤ ਕਰਦਿਆਂ ਹਾਂ ਮੇਰੇ ਮੁਖ ਦੇ ਵਿੱਚੋਂ, ਮੇਰੀ ਸੁਰਤ ਵਿੱਚੋਂ ਕਈ ਵਾਰ ਆਪ ਜੀ ਦਾ ਨਾਮ ਵਿਸਰ ਜਾਂਦਾ ਹੈ। ਪਾਤਸ਼ਾਹ ਜੀ ਨੇ ਫਿਰ ਭਾਈ ਹੀਰਾ ਬਾਢੀ ਜੀ ਦੇ ਉੱਤੇ ਬਖਸ਼ਿਸ਼ ਕੀਤੀ। ਪਾਤਸ਼ਾਹ ਜੀ ਨੇ ਜਦੋਂ ਗਲ ਦੇ ਨਾਲ ਲਾ ਗਲ ਨਾਲ ਲਾ ਕੇ ਭਾਈ ਹੀਰਾ ਬਾਢੀ ਜੀ ਨੂੰ ਸਮਝਾਇਆ ਏ ਕਿ ਜਦੋਂ ਆਰੀ ਚੱਲਦੀ ਹੋਵੇ, ਆਰੀ ਦੇ ਵਿੱਚੋਂ ਜਿਸ ਤਰ੍ਹਾਂ ਦੀ ਆਵਾਜ਼ ਨਿਕਲਦੀ ਏ, ਜਦੋਂ ਆਰੀ ਅੱਗੇ ਵੱਲ ਨੂੰ ਜਾਂਦੀ ਏ ਤਾਂ ਉਹਦੇ ਵਿੱਚੋਂ ਆਵਾਜ਼ ਬਹੁਤ ਹੀ ਹੌਲੀ ਨਿਕਲਦੀ ਹੈ, ਪਰ ਜਦੋਂ ਪਿਛਾਂਹ ਨੂੰ ਆਉਂਦੀ ਹੈ ਲੱਕੜ ਨੂੰ ਵੱਢਦੀ ਹੋਈ, ਤਾਂ ਉਸ ਸਮੇਂ ਆਵਾਜ਼ ਹੋਰ ਤਰ੍ਹਾਂ ਦੀ ਨਿਕਲਦੀ ਹੈ। ਭਾਈ ਹੀਰਾ ਬਾਢੀ ਜੀ, ਤੁਸੀਂ ਉਸ ਆਰੀ ਦੇ ਵਿੱਚੋਂ ਜੋ ਆਵਾਜ਼ ਨਿਕਲਦੀ ਹੈ, ਉਸ ਆਵਾਜ਼ ਦੇ ਨਾਲ ਹੀ ਵਾਹਿਗੁਰੂ ਦਾ ਗੁਰਮੰਤਰ ਜੋੜ ਲਿਆ ਕਰੋ। ਇਸੇ ਤਰ੍ਹਾਂ ਜਦੋਂ ਤੁਸੀਂ ਤੇਸੇ ਦੇ ਨਾਲ ਕਿਸੇ ਲੱਕੜ ਨੂੰ ਆਕਾਰ ਦੇ ਰਹੇ ਹੁੰਦੇ ਹੋ ਤੇ ਤੇਸੇ ਦੇ ਨਾਲ ਲੱਕੜ ਵੱਢਣ ਸਮੇਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ, ਉਸ ਆਵਾਜ਼ ਦੇ ਨਾਲ ਹੀ ਤੁਸੀਂ ਵਾਹਿਗੁਰੂ ਗੁਰਮੰਤਰ ਨੂੰ ਜੋੜ ਲਿਆ ਕਰੋ। ਇਸੇ ਤਰ੍ਹਾਂ ਜਦੋਂ ਤੁਸੀਂ ਹਥੌੜੀ ਦੇ ਨਾਲ ਕੰਮ ਕਰ ਰਹੇ ਹੁੰਦੇ ਹੋ, ਉਸ ਸਮੇਂ ਜਿਸ ਤਰ੍ਹਾਂ ਦੀ ਆਵਾਜ਼ ਪੈਦਾ ਹੋਵੇ, ਉਸ ਸਮੇਂ ਤੁਸੀਂ Gurbani ਦਾ ਸ਼ਬਦ ਉਸ ਦੇ ਨਾਲ ਜੋੜ ਕੇ ਆਪਣੀ ਰਸਨਾ ਤੋਂ ਉਚਾਰਨ ਕਰ ਲਿਆ ਕਰੋ। ਹਮੇਸ਼ਾ ਤੁਹਾਡੀ ਸਾਂਝ ਅਕਾਲ ਪੁਰਖ ਨਾਲ ਪਈ ਰਹੇਗੀ। ਸੋ ਗੁਰੂ ਸਵਾਰਿਓ, ਕੁਝ ਦਿਨ ਪਾਤਸ਼ਾਹ ਜੀ ਇਸ ਨਗਰ ਵਿੱਚ ਰਹੇ ਨੇ। ਭਾਈ ਬਾਢੀ ਜੀ ਤੇ ਉਹਨਾਂ ਦੇ ਪਰਿਵਾਰ ਨੂੰ ਤਾਰਿਆ। ਇਲਾਕੇ ਦੀਆਂ ਬਹੁਤ ਸਾਰੀਆਂ ਸੰਗਤਾਂ ਭਾਈ ਹੀਰਾ ਬਾਢੀ ਜੀ ਦੇ ਘਰ ਵਿਖੇ ਜੁੜਦੀਆਂ। ਸਵੇਰੇ ਸ਼ਾਮ ਕੀਰਤਨ ਹੁੰਦੇ, ਕਥਾ ਵਿਚਾਰ ਹੁੰਦੇ, ਗੁਰੂ ਪਾਤਸ਼ਾਹ ਜੀ ਉਪਦੇਸ਼ ਦਿੰਦੇ ਤੇ ਸੰਗਤਾਂ ਨੂੰ ਤਾਰਦੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਇਸ ਪਿੰਡ ਦੇ ਵਿੱਚ ਕੋਈ ਯਾਦਗਾਰ ਨਹੀਂ ਹੈ, ਪਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਹਰ ਸਾਲ ਜੋ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਉਹਦੇ ਵਿੱਚ ਹਰ ਸਾਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਹੈ। ਸੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕੁਝ ਦਿਨ ਇਸ ਨਗਰ ਦੇ ਵਿੱਚ ਰਹੇ ਨੇ ਤੇ ਫਿਰ ਪਾਤਸ਼ਾਹ ਜੀ ਨੇ ਇਸ ਤੋਂ ਬਾਅਦ ਅਗਲੇ ਪਿੰਡ ਵਾਸਤੇ, ਅਗਲੇ ਇਲਾਕੇ ਵਾਸਤੇ ਚਾਲੇ ਪਾਏ ਨੇ। ਇੱਥੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਹੁਣ ਅਗਲੇ ਕਿਹੜੇ ਪਿੰਡ ਵਿੱਚ ਪਹੁੰਚੇ ਨੇ, ਉਸ ਦਾ ਇਤਿਹਾਸ ਤੁਹਾਡੇ ਨਾਲ ਸਿੱਖ ਚੈਟ Sikh Chapter ਦੇ ਅਗਲੇ ਅਧਿਆਏ ਦੇ ਵਿੱਚ ਸਾਂਝਾ ਕੀਤਾ ਜਾਵੇਗਾ। ਸੋ ਗੁਰੂ ਸਵਾਰਿਓ, ਅਖੀਰ ਦੇ ਵਿੱਚ ਫਿਰ ਬੇਨਤੀ ਕਿ ਮੇਰੇ ਇਸ ਚੈਨਲ ਤੇ ਜੋ ਵੀਡੀਓ ਸਿੱਖ ਇਤਿਹਾਸ, ਖਾਸ ਕਰਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਨਾਲ ਸੰਬੰਧਿਤ ਪਾਈਆਂ ਜਾ ਰਹੀਆਂ ਨੇ, ਆਪ ਜੀ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਅਸੀਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਦੇ ਉੱਤੇ ਗੁਰੂ ਪਾਤਸ਼ਾਹ ਜੀ ਦਾ ਇਤਿਹਾਸ ਦੂਰ ਦੂਰ ਤੱਕ ਪਹੁੰਚਾ ਸਕੀਏ ਤੇ ਨਾਲ ਹੀ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਸੋ ਅਗਲੇ ਅਧਿਆਏ ਦੇ ਵਿੱਚ ਦੋ ਦਿਨ ਬਾਅਦ ਤੁਹਾਡੇ ਨਾਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਅਗਲੇ ਕਿਹੜੇ ਪਿੰਡ ਗਏ ਤੇ ਉੱਥੇ ਪਾਤਸ਼ਾਹ ਜੀ ਨੇ ਕੀ ਬਖਸ਼ਿਸ਼ ਕੀਤੀ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।